ਗ਼ਜ਼ਲ, ਲੇਖ਼ਕ ਜਗਜੀਤ ਗੁਰਮ। ਨ੍ਹੇਰੇ ਦੇ ਹੱਕ ਵਿੱਚ ਹੋ ਗਿਆ ਸਾਰਾ ਹੀ ਨਿਜ਼ਾਮ ਹੈ। ਨ੍ਹੇਰੇ ਦੇ ਹੱਕ ਵਿੱਚ ਹੋ ਗਿਆ ਸਾਰਾ ਹੀ ਨਿਜ਼ਾਮ ਹੈ, ਸੂਰਜ ਉੱਤੇ ਰਾਤਾਂ ਦੇ ਕਤਲ ਦਾ ਇਲਜ਼ਾਮ ਹੈ। ਹਨੇਰੇ ਦੇ ਹੱਕ ਵਿੱਚ ਹੋ ਗਿਆ ਸਾਰਾ ਹੀ ਨਿਜ਼ਾਮ ਹੈ, ਸੂਰਜ ਉੱਤੇ ਰਾਤਾਂ ਦੇ ਕਤਲ ਦਾ ਇਲਜ਼ਾਮ ਹੈ। ਜੁਗਨੂਆਂ ਨੂੰ ਬਣਾਉਣੇ ਪੈਣਗੇ ਲੰਬੇ ਕਾਫਲੇ, ਜੁਗਨੂਆਂ ਨੂੰ ਬਣਾਉਣੇ ਪੈਣਗੇ ਲੰਬੇ ਕਾਫਲੇ, ਕਾਲੀ ਰਾਤ 'ਚ ਜੋ ਬਦਲਦੀ ਜਾ ਰਹੀ ਇਹ ਸ਼ਾਮ ਹੈ। ਕਾਲੀ ਰਾਤ 'ਚ ਜੋ ਬਦਲਦੀ ਜਾ ਰਹੀ ਇਹ ਸ਼ਾਮ ਹੈ। ਜੇਕਰ ਇਨਸਾਫ ਲੈਣਾ ਚਾਹੁੰਦੇ ਹੋ ਇਸ ਕਤਲ ਦਾ, ਜੇਕਰ ਇਨਸਾਫ ਲੈਣਾ ਚਾਹੁੰਦੇ ਹੋ ਇਸ ਕਤਲ ਦਾ, ਲਾਸ਼ ਨੂੰ ਚੌਂਕ ਵਿੱਚ ਰੱਖ ਕੇ ਲਾਉਣਾ ਪੈਣਾ ਜਾਮ ਹੈ। ਲਾਸ਼ ਨੂੰ ਚੌਕ 'ਚ ਰੱਖ ਕੇ ਲਾਉਣਾ ਪੈਣਾ ਜਾਮ ਹੈ। ਉਹ ਸੋਚਦੇ ਸਨ ਕਿਸੇ ਨੂੰ ਖਬਰ ਨਹੀਂ ਉਹਨਾਂ ਬਾਰੇ, ਉਹ ਸੋਚਦੇ ਸਨ ਕਿਸੇ ਨੂੰ ਖਬਰ ਨਹੀਂ ਉਹਨਾਂ ਬਾਰੇ, ਪਰ ਉਹਨਾਂ ਦਾ ਚਰਚਾ ਤਾਂ ਹਰ ਪਾਸੇ ਆਮ ਹੈ। ਪਰ ਉਹਨਾਂ ਦਾ ਚਰਚਾ ਤਾਂ ਹਰ ਪਾਸੇ ਆਮ ਹੈ। ਮੈਂ ਤਾਂ ਚਲਾ ਗਿਆ ਸੀ ਉਸ ਦੀ ਜ਼ਿੰਦਗੀ ਵਿੱਚੋਂ, ਪਰ ਮੈਂ ਤਾਂ ਚਲਾ ਗਿਆ ਸੀ ਉਸ ਦੀ ਜ਼ਿੰਦਗੀ ਵਿੱਚੋਂ, ਪਰ ਨਵੇਂ ਪਤੇ ਉੱਤੇ ਪੁੱਜ ਗਿਆ ਉਸ ਦਾ ਪੈਗਾਮ ਹੈ। ਜ਼ਖਮੀ ਕਰ ਜਦ ਪੁੱਛਣ ਆਇਆ ਉਹ ਹਾਲ ਮੇਰਾ, ਜ਼ਖਮੀ ਕਰ ਜਦ ਪੁੱਛਣ ਆਇਆ ਉਹ ਹਾਲ ਮੇਰਾ, ਮੈਂ ਵੀ ਹੱਸ ਕੇ ਜੇ ਕਹਿ ਦਿੱਤਾ ਬਹੁਤ ਆਰਾਮ ਹੈ। ਮੈਂ ਵੀ ਹੱਸ ਕੇ ਜੇ ਕਹਿ ਦਿੱਤਾ ਬਹੁਤ ਆਰਾਮ ਹੈ। ਦੂਜੇ ਦੀ ਲੋੜ ਵੀ ਵਾਧੂ ਲੱਗਦੀ ਹੈ ਸਾਨੂੰ, ਦੂਜੇ ਦੀ ਲੋੜ ਵੀ ਵਾਧੂ ਲੱਗਦੀ ਹੈ ਸਾਨੂੰ, ਆਪਣੀ ਖੁਆਇਸ਼ ਉੱਤੇ ਵੀ ਲੱਗਦੀ ਨਾ ਲਗਾਮ ਹੈ। ਆਪਣੀ ਖੁਆਇਸ਼ ਉੱਤੇ ਵੀ ਲੱਗਦੀ ਨਾ ਲਗਾਮ ਹੈ। ਹਨੇਰੇ ਦੇ ਹੱਕ ਵਿੱਚ ਹੋ ਗਿਆ ਸਾਰਾ ਹੀ ਨਿਜ਼ਾਮ ਹੈ, ਸੂਰਜ ਉੱਤੇ ਰਾਤਾਂ ਦੇ ਕਤਲ ਦਾ ਇਲਜ਼ਾਮ ਹੈ। ਸੂਰਜ ਉੱਤੇ ਰਾਤਾਂ ਦੇ ਕਤਲ ਦਾ ਇਲਜ਼ਾਮ ਹੈ।